ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ 62848 62029, 62848 62029। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਮਾਛੀਆਂ ਕਲਾਂ। ਇਹ ਰਾਹੋਂ ਰੋਡ ਤੇ ਪਿੰਡ ਪੈਂਦਾ ਤੇ ਜ਼ਿਲ੍ਹਾ ਇਸ ਨੂੰ ਲੁਧਿਆਣਾ ਲੱਗਦਾ। ਆਜੋ, ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਠਾਕ ਹੋ?
ਵਧੀਆ ਵੀਰੇ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ ਹੋਰ ਸਿਹਤਾਂ?
ਵੀਰੇ, ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਬਾਈ ਨਾਮ ਮੇਰਾ ਕਰਨ, ਜ਼ਿਲ੍ਹਾ ਲੁਧਿਆਣਾ, ਪਿੰਡ ਮੇਰਾ ਮਾਛੀਆਂ ਕਲਾਂ, ਰਾਹੋਂ ਰੋਡ ਤੋਂ 1 ਕਿਲੋਮੀਟਰ ਅੰਦਰ ਨੂੰ ਆ ਕੇ ਵੀਰੇ ਪਿੰਡ ਪੈਂਦਾ ਆਪਣਾ, ਠੀਕ ਹੈ ਜੀ।
ਹਾਂਜੀ। ਠੀਕ ਹੈ ਵੀਰੇ। ਵੀਰੇ, ਮੋਬਾਈਲ ਨੰਬਰ ਵੀ ਦੱਸ ਦਿਓ।
ਮੋਬਾਈਲ ਨੰਬਰ ਵੀਰੇ 7607298883 ਹੈ ਵੀਰੇ।
ਠੀਕ ਹੈ ਵੀਰੇ।
ਹਾਂਜੀ।
ਵੀਰੇ, ਅੱਜ ਫਿਰ ਕਿੰਨੇ ਡੰਗਰ ਲਿਆਏ ਹੋ?
ਵੀਰੇ ਤਿੰਨ ਲੈ ਕੇ ਆਇਆ, ਅੱਜ ਹੀ ਲੈ ਕੇ ਆਇਆ ਆਪਣੇ ਕੋਲ, ਠੀਕ ਆ।
ਅੱਛਾ, ਠੀਕ ਹੈ ਜੀ।
ਨਹੀਂ ਤਕਰੀਬਨ 11 ਕਿ 11:30 ਵਜੇ ਨਾ ਆਏ ਹੋਏ ਆਪਣੇ ਕੋਲ।
ਠੀਕ ਹੈ ਵੀਰੇ।
ਹਾਂਜੀ।
ਦੋ ਗਾਈਆਂ ਤੇ ਇੱਕ ਮੱਝ।
ਇੱਕ ਦੋ ਗਾਵਾਂ ਤੇ ਅੱਜ ਮੱਝ ਵੀ ਲਿਆਉਂਦੀ ਆਪਾਂ।
ਅੱਛਾ, ਠੀਕ ਹੈ ਵੀਰੇ।
ਹਾਂਜੀ।
ਫਿਰ ਮੱਝ ਤੋਂ ਵੀਰੇ ਸ਼ੁਰੂ ਕਰ ਲਈਏ?
ਇੱਧਰ ਵੀ ਆਇਆ, ਮੱਝ ਤੋਂ ਹੀ ਕਰ ਲਾ ਵੀਰੇ।
ਠੀਕ ਹੈ, ਮੱਝ ਤੋਂ ਸ਼ੁਰੂ ਕਰਦੇ ਹੈਗੇ ਆ।
ਇਹ ਉੱਪਰ ਆਇਆ ਕਰਨੀਆਂ ਜਾਣੀ ਖਾਈ ਖੂਈ ਤੇ ਜਾਂਦੀਆਂ।
ਠੀਕ ਹੈ ਵੀਰੇ।
ਹਾਂਜੀ।
ਵੀਰੇ, ਪਹਿਲਾਂ ਇਹਦੀ ਡਿਟੇਲ ਦੱਸੋ।
ਵੀਰੇ ਇਹ ਹੈ ਮੱਝਾਂ ਚ ਹੀ ਆ, ਯਾਨੀ ਕਿ ਤੀਜੇ ਲਾ ਲਾ ਕੋਈ ਦੂਜੇ ਲਾ ਲੇ, ਠੀਕ ਆ, ਚੌਥੇ ਲਾ ਲਵੇ।
ਠੀਕ ਹੈ ਵੀਰੇ।
ਹੈ ਪਿਓਰ ਨੀਲੀ ਰਾਵੀ ਇਹ ਮੱਝ, ਠੀਕ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਆ ਦੇਖੋ ਇੱਕ ਵਾਰ ਅੱਖਾਂ ਦੇਖੋ,
ਦੇਖ ਲੈ ਅੱਖਾਂ ਵੀ ਦੋਨੇ ਦੇਖ ਲੈ, ਹੈ ਮੀਣੀ ਆ, ਠੀਕ।
ਅੱਖਾਂ ਦੇਖੋ।
ਅੱਖਾਂ ਦੇਖ ਲਾ, ਇਹ ਬੁੱਲ ਦੇਖ ਲਾ, ਮੂੰਹ ਚਿੱਟਾ, ਠੀਕ ਆ।
ਹਾਂਜੀ ਹਾਂਜੀ,
ਪੂੰਛ ਦੇਖ ਲੈ ਚਿੱਟੀ ਆ, ਠੀਕ ਆ।
ਆ ਦੇਖੋ।
ਪਿਓਰ ਨੀਲੀ ਰਾਵੀ, ਮੱਥਾ ਦੇਖ ਲੈ ਚਿੱਟਾ, ਠੀਕ ਆ।
ਹਾਂਜੀ ਹਾਂਜੀ, ਠੀਕ ਹੈ ਵੀਰੇ।
ਹਜੇ ਨਵਾਈ ਨੂੰ ਵੀ ਨਹੀਂ ਹੈਗੀ, ਕਿਉਂਕਿ ਮੇਰੇ ਤੈਨੂੰ ਪਤਾ ਮੈਂ ਪਸ਼ੂ ਜ਼ਿਆਦਾ ਨਵਾਉਂਦਾ ਨਹੀਂ ਹੈਗਾ।
ਹਾਂਜੀ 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 ਵੀਰੇ।
ਹਾਂ, ਕਿਉਂਕਿ ਆਪੇ ਜਿਹੜਾ ਲੈ ਜਾਂਦਾ ਨਵਾਵੇ, ਆਪਾਂ ਇੰਨਾ ਸ਼ਿੰਗਾਰ ਕੇ ਨਹੀਂ ਰੱਖੀਦਾ।
ਠੀਕ ਹੈ ਵੀਰੇ।
ਹਾਂਜੀ ਵੀਰੇ।
ਵੀਰੇ, ਦੁੱਧ ਕਿੰਨਾ?
ਦੁੱਧ ਵੀਰੇ ਕਹਿਣ ਨੂੰ ਜਿੰਨਾ ਮਰਜ਼ੀ ਕਹੀ ਚੱਲ, ਜਾਣੀ ਆਪਾਂ ਸਹੀ ਜਿਹੜਾ ਚੋਣ ਚਾਹੁੰਦਾ 6 ਕਿਲੋ ਚਵਾ ਕੇ ਦੇ ਦਾਂਗੇ ਅਗਲੇ ਨੂੰ, 2 ਟਾਈਮ, 4 ਟਾਈਮ, 5 ਟਾਈਮ ਚੋ ਕੇ ਲੈ ਜਾ, ਠੀਕ ਆ।
ਅੱਛਾ, ਠੀਕ ਹੈ ਵੀਰੇ।
ਪਹਾੜੇ ਤਾਂ 2 ਟਾਈਮ ਮਿਲਦੀ ਹੈ, ਜਿਹੜਾ ਮਰਜ਼ੀ ਮੇਰਾ ਭਰਾ ਚੋਈ ਚੱਲੇ, ਠੀਕ ਆ।
ਅੱਛਾ, ਠੀਕ ਹੈ ਵੀਰੇ। ਠੰਡੀ ਆ ਉੱਦਾਂ ਬਾਈ?
ਹਾਂ ਠੰਡੀ ਆ ਵੀਰੇ, ਆਪਾਂ ਅੱਜ ਹੀ ਲੈ ਕੇ ਆਏ ਆ, ਠੀਕ ਆ।
ਚਲੋ ਠੀਕ ਹੈ ਵੀਰੇ।
ਆਪਾਂ ਭਾਅ ਪਰ ਅੱਜ ਇਹਦਾ ਉਦੋਂ ਕੱਟੀਆਂ ਵਾਲਾ ਹੀ ਕਰਦਾ ਲੋਕੀ, ਜਿੱਦਾਂ ਕੱਟੀਆਂ ਦਾ ਕਰਦੇ, ਠੀਕ ਆ।
ਹਾਂਜੀ ਹਾਂਜੀ, ਠੀਕ ਹੈ ਵੀਰੇ।
ਆਪਾਂ ਕੋਈ ਮੁੱਲ ਤੈਨੂੰ ਪਤਾ ਜੇ ਆਪਾਂ ਨੂੰ ਕੋਈ ਮੱਝ ਮਿਲੇ ਆਪਾਂ ਤਾਂ ਲੈਣੇ, ਨਹੀਂ ਤਾਂ ਲੈਂਦੇ ਨਹੀਂ।
ਉੱਦਾਂ ਵੀਰੇ ਕਿੰਨੇ ਕੁ ਟਾਈਮ ਦੀ ਸੂਈ ਹੈ, ਪਤਾ ਕੁਛ?
ਸੂਈ ਨੂੰ ਤਾਂ ਵੀਰੇ ਇਹਨੂੰ ਮਾਲਕ ਦੱਸਦੇ ਆ, ਆਪਾਂ ਕੋਈ ਜ਼ਿਆਦਾ ਦੂਰੋਂ ਨਹੀਂ ਲਈ ਹੈਗੀ, ਠੀਕ ਆ।
ਅੱਛਾ ਜੀ।
ਬੰਦੇ ਨੇ ਮੰਗਾਈ ਸੀ ਉਧਰੋਂ ਆਪਣੇ ਬਾਰਡਰ ਵਾਲੀ ਸਾਈਡ ਤੋਂ, ਉਧਰੋਂ ਲੈ ਕੇ ਆਏ ਸੀ ਤੇ ਆਪਾਂ ਲੋਕਲ ਹੀ ਲਈ ਹੋਈ ਹੈ, ਜਾਣੀ ਕਿ ਸੂਈ ਨੂੰ ਕਹਿੰਦੇ ਨੂੰ ਹੋ ਗਏ ਕੁਛ 5-6 ਮਹੀਨੇ ਹੋ ਗਏ।
ਅੱਛਾ, ਠੀਕ ਹੈ ਵੀਰੇ। ਠੀਕ ਹੈ ਵੀਰੇ।
ਉਦੋਂ ਜਦ ਲੈ ਕੇ ਆਇਆ ਸੀ 11 ਕਿਲੋ ਦੁੱਧ ਸੀ ਮੱਝ ਥੱਲੇ।
ਅੱਛਾ ਅੱਛਾ, ਠੀਕ ਹੈ ਵੀਰੇ।
ਥਣਾਂ ਦੀਆਂ ਨੋਕੇ, ਕੋਈ ਥਣਾਂ 'ਚ ਨੁਕਸ ਨਹੀਂ ਹੈਗਾ, ਠੀਕ ਆ।
ਠੀਕ ਹੈ ਵੀਰੇ। ਅੱਗੋਂ ਗੱਭਣ ਤਾਂ ਨਹੀਂ?
ਗੱਭਣ ਆ ਵੀਰੇ ਨੂੰ ਹੋ ਗਏ 1.5 ਮਹੀਨੇ ਤੋਂ ਉੱਤੇ ਹੀ ਹੋ ਚੱਲਿਆ ਟਾਈਮ।
ਅੱਛਾ ਅੱਛਾ
ਹਾਂ, ਜਾਣੀ ਕਿ ਦੁਬਾਰਾ ਰਿਪੀਟ ਨਹੀਂ ਹੋਈ ਹੈਗੀ।
ਅੱਛਾ,
ਕਿਸਮਤ ਆ ਵੀਰੇ, ਅਗਲੇ ਦੇ ਨਿਕਲ ਆਵੇ ਨਾ, ਆਪਾਂ ਕੋਈ ਕਹਿੰਦੇ ਨਹੀਂ ਗੱਭਣ, ਠੀਕ ਆ।
ਠੀਕ ਹੈ ਵੀਰੇ, ਠੀਕ ਹੈ। ਮਤਲਬ ਬਾਈ ਤੁਸੀਂ ਖਾਲੀ ਕਹਿ ਕੇ ਦੇਣੀ ਹੈਗੀ ਆ।
ਖਾਲੀ ਕਹਿ ਕੇ ਵੀਰੇ ਆਪਾਂ ਦੇਵਾਂਗੇ, ਆਪਾਂ ਕੋਈ ਉਹ ਨਹੀਂ ਕਹਿਣਾ ਹੈਗਾ ਵੀ ਤੈਨੂੰ।
ਦੁੱਧ ਬਾਈ, ਦੁੱਧ ਦੀ ਤਸੱਲੀ ਕਰਾ ਦੋਗੇ 6 ਕਿਲੋ ਦੀ?
ਦੁੱਧ ਵੀਰੇ 2 ਟਾਈਮ ਚੋ ਲਵੇ ਕੋਈ 4 ਟਾਈਮ ਚੋ ਲਵੇ, ਠੀਕ ਆ।
ਠੀਕ ਹੈ ਵੀਰੇ। ਆ ਇੱਕ ਵਾਰ ਥਣ ਥੁਣ ਦੇਖੋ ਮਾਈ ਦੇ, ਕੱਲਾ ਕੱਲਾ ਥਣ ਲੱਗਾ ਪੂਰਾ ਗੈਪ ਤੇ, ਚੰਗੀ ਹੈਗੀ ਆ।
ਹਾਂ ਵਧੀਆ ਥਣ ਥੁਣ ਲੱਗਿਆ, ਮੋਟਾ ਥਣ ਲੱਗਿਆ, ਮੁੱਠੀ ਆ
ਆ ਦੇਖੋ, ਨੀਲੀ ਰਾਵੀ ਚ ਪੈਂਦੀ ਹੈਗੀ ਆ।
ਥੋੜੇ ਜਿਹੇ।
ਅੱਖਾਂ ਦੇਖੋ ਤੁਸੀਂ, ਬਾਈ, ਇਹਦਾ ਕੀ ਮੁੱਲ ਕਰਦੇ ਹੋ?
ਮੁੱਲ ਵੀਰੇ ਆਪਾਂ ਬੰਚ ਅੱਜ ਜਾਇਜ਼ ਹੀ ਕਰਨਾ, ਠੀਕ ਆ। ਆਪਾਂ ਇਹ ਦੂਜੇ ਪਾਸੇ ਵਾਲਿਆਂ ਨੂੰ ਨਹੀਂ ਦੇਣੀ, ਠੀਕ ਆ।
ਅੱਛਾ, ਠੀਕ ਹੈ ਵੀਰੇ।
ਤੈਨੂੰ ਸਿੱਧੀ ਗੱਲ ਦੱਸਦਾ, ਤੇ 5-5 6-6 ਕਿਲੋ ਵਾਲੀਆਂ ਅਗਲੇ ਉਧਰ ਆਪਾਂ ਤਾਂ ਲੈ ਕੇ ਆਏ। ਮੁੱਲ ਆਪਾਂ ਇਹਦਾ ਲੈਣ ਦੇਣੀ 40,000 ਰੁਪਈਆ।
ਅੱਛਾ, ਠੀਕ ਹੈ, ਠੀਕ ਹੈ ਵੀਰੇ, 40,000 ਬਾਈ ਕੱਟੀਆਂ।
ਕੋਈ ਜ਼ਿਆਦਾ ਮੁੱਲ ਨਹੀਂ ਹੈਗਾ ਇਹਦਾ। ਇੰਨੇ ਦਾ ਕੱਟੀ ਵੀ ਨਹੀਂ ਕੋਈ ਦਿੰਦਾ ਹੈਗਾ, ਤੈਨੂੰ ਪਤਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਫੇਰ ਇਹ ਮੱਝ ਆ, ਦੁੱਧ ਆ ਫਿਰ ਇਹ ਥੱਲੇ, ਇਹਨੂੰ ਭਾਵੇਂ ਪੀ ਕੇ ਸਾਲ ਕੋਈ ਪੀ ਲਵੇ ਨਾ, 6 ਮਹੀਨੇ ਪੀ ਕੇ ਫੇਰ ਉਹਦੀ ਅਗਲੇ ਦੀ ਰਕਮ ਕਿੱਲੇ ਤੇ ਹੀ ਖੜੀ ਹੈ, ਜਦ ਮਰਜ਼ੀ ਇਹਨੂੰ ਵੇਚ ਲਵੇ, ਠੀਕ ਆ।
ਹਾਂਜੀ, ਠੀਕ ਹੈ ਵੀਰੇ, ਸਹੀ ਹੈ, ਸਹੀ ਹੈ ਵੀਰੇ। ਵੀਰੇ ਇੱਕ ਵਾਰ,
ਆਪਾਂ ਕੋਈ ਇਹਦਾ 50 ਨਹੀਂ ਮੰਗਣਾ, 45 ਨਹੀਂ ਮੰਗਣਾ, ਬਾਕੀ ਇਹਦਾ 40 ਚ ਮਾਨ ਤਾਂ ਅਗਲੇ ਦਾ ਕਰ ਦਾਂਗੇ, ਦੂਰੋਂ ਨੇੜੇ ਚੱਲ ਗਿਆ।
ਅੱਛਾ, 40,000। ਚਲੋ ਕਰ ਦਿਓ ਬਾਈ, ਮੌਕੇ ਤੇ ਮਾੜਾ ਮੋਟਾ ਕਰ ਦਿਓ, ਆਏਗਾ ਇਹਦਾ।
ਹਾਂ ਕੋਈ ਨਹੀਂ ਵੀਰੇ, ਜ਼ਰੂਰ ਜੀ। ਦੁੱਧ ਅਗਲਾ 2 ਟਾਈਮ 4 ਟਾਈਮ ਚੋ ਲਵੇ, ਤਸੱਲੀ ਕਰਕੇ ਲੈ ਜਾਵੇ, ਠੀਕ ਆ।
ਠੀਕ ਹੈ ਵੀਰੇ, ਸਹੀ ਹੈ ਵੀਰੇ, ਸਹੀ ਹੈ ਵੀਰੇ।
ਹਾਂ
ਇੱਕ ਵਾਰ ਬਾਹਰ ਨੂੰ ਤੋਰ ਲਓ ਫਿਰ ਇਹਨੂੰ, ਤੋਰਾ ਦਿਖਾ ਦਈਏ। ਚੰਗੀ ਹੈਗੀ ਆ ਉਹਦਾ ਮੱਝ, ਨੀਲੀ ਰਾਵੀ ਚ ਪੈਂਦੀ ਆ।
ਡਰਦੀ ਆ ਤੇਰੇ ਕੈਮਰੇ ਜੇ ਤੋਂ।
ਦੇਖੋ ਇੱਕ ਵਾਰੀ, ਬਾਈ ਕਹਿੰਦਾ 1.5 ਮਹੀਨਾ ਹੋ ਗਿਆ ਟੀਕਾ ਭਰੇ ਨੂੰ, ਪਰ ਬਾਈ ਕਹਿੰਦਾ ਆਪਾਂ ਖਾਲੀ ਕਹਿ ਕੇ ਦੇਣੀ ਆ।
ਆਪਾਂ ਖਾਲੀ ਕਹਿ ਕੇ ਦੇਣੀ ਯਾਰ, ਆਪਾਂ ਐਵੇਂ ਤੈਨੂੰ ਪਤਾ ਕਹਿ ਦਈਏ ਅਗਲੇ ਨੂੰ ਗੱਭਣਾ ਕਾਹਨੂੰ, ਕੰਮ ਫਰੋਡ ਜਿਹਾ ਹੋ ਜਾਂਦਾ, ਤੈਨੂੰ ਪਤਾ ਹੀ ਆ।
ਸਹੀ ਹੈ ਵੀਰੇ, ਸਹੀ ਆ। ਆ ਦੇਖੋ ਇੱਕ ਵਾਰੀ। ਹਾਂਜੀ ਹਾਂਜੀ ਵੀਰੇ, ਬਾਈ ਕਹਿੰਦਾ ਆਪਾਂ ਖਾਲੀ ਕਹਿ ਕੇ ਦੇਣੀ ਹੈਗੀ ਆ। ਥਣ ਤੁਹਾਨੂੰ ਦੇਖੋ, ਕੱਲਾ ਕੱਲਾ ਗੈਪ ਤੇ ਲੱਗਾ। ਅਡਰ ਕੁਆਲਿਟੀ ਵੀ ਦੇਖੋ ਤੁਸੀਂ ਇੱਕ ਵਾਰ ਨੇੜਿਓਂ ਥਣ।
ਆਪਾਂ ਨੂੰ ਕੋਈ ਇਹ ਨਹੀਂ ਹੈਗਾ ਵੀ ਜ਼ਰੂਰੀ ਹੈ ਵੇਚਣੀ ਵੇਚਣੀ ਆ, ਠੀਕ ਆ।
ਹਾਂਜੀ ਹਾਂਜੀ,
ਲੈ ਵੇਚ ਗਈ ਵੇਚ ਦੇਣੀ ਨਹੀਂ ਤਾਂ ਤੈਨੂੰ ਪਤਾ ਇੰਨੇ ਕੁ ਦਾ ਕੀ ਆਉਂਦਾ, ਕੁਝ ਨਹੀਂ ਆਉਂਦਾ।
ਨਹੀਂ ਨਹੀਂ, ਸਹੀ ਹੈ ਵੀਰੇ, ਸਹੀ ਹੈ,
ਆਪਣੇ ਤੇ ਬਾਬੇ ਨਾਨਕ ਦੀ ਕਿਰਪਾ, ਸਭ ਕੁਝ ਕੰਮ ਸੈੱਟ ਆ। ਦਿਹਾੜੀ ਦੀਆਂ 5-5 6-6 ਵੀ ਵੇਚ ਦੇਦੀਆਂ, ਠੀਕ ਆ।
ਬਸ ਠੀਕ ਹੈ, ਠੀਕ ਹੈ ਵੀਰੇ, ਚੰਗੀ ਗੱਲ ਹੈ ਵੀਰੇ, ਚੰਗੀ ਗੱਲ ਹੈ।
ਲੈ ਵੀ ਲਈਦੀਆਂ, ਵੇਚ ਵੀ ਦੇ ਦੀਆਂ। ਆਪਾਂ ਨੂੰ ਕੋਈ ਜ਼ਿਆਦਾ ਵੀ ਨਹੀਂ, ਆਪਾਂ ਸੱਚਾਈ ਨਾਲ ਦੇਣੇ ਤਾਂ ਹੀ ਕੰਮ ਚੱਲਦਾ। ਬਹੁਤ ਡੰਗਰ ਦੂਰ ਦੂਰ ਤੱਕ ਆਪਣੇ ਜਾਂਦੇ ਆ।
ਠੀਕ ਹੈ ਵੀਰੇ, ਮੁੱਲ ਬਾਈ ਦੇ ਜਾਇਜ਼ ਹੁੰਦੇ, ਤੁਹਾਨੂੰ ਅੱਗੇ ਵੀ ਪਤਾ।
ਮੁੱਲ ਆਪਣੇ ਜਾਇਜ਼ ਹੁੰਦੇ, ਤੈਨੂੰ ਦੱਸੀ ਗੱਲ ਬੰਚ, ਤੂੰ ਕੱਲ ਪਰਸੋਂ ਹੀ ਵੀਡੀਓ ਪਾਈ ਆਪਾਂ, ਜਦੋਂ ਮਾਲ ਵਿਕ ਗਿਆ।
ਹਾਂਜੀ ਹਾਂਜੀ ਵੀਰੇ, ਬਸ ਠੀਕ ਹੈ ਵੀਰੇ, ਸਹੀ ਹੈ ਵੀਰੇ।
ਕੱਲ ਲਿਆ ਕੇ ਫੇਰ ਮੈਂ ਦੋ ਵੇਚੀਆਂ, ਉਹਦੀ ਵੀਡੀਓ ਨਹੀਂ ਬਣਵਾਈ ਹੈਗੀ।
ਨਹੀਂ ਨਹੀਂ, ਸਹੀ ਹੈ ਵੀਰੇ,
ਤੈਨੂੰ ਦੱਸੀ ਗੱਲ, ਬਾਬੇ ਨਾਨਕ ਦੀ ਕਿਰਪਾ, ਜੇ ਆਪਾਂ ਸੱਚ ਦਾ ਕੰਮ ਆਪਣਾ ਚਲੋ ਵਿਕੀ ਜਾਂਦਾ ਮਾਲ, ਠੀਕ ਆ।
ਚਲੋ ਚੰਗੀ ਗੱਲ ਹੈ ਵੀਰੇ।
ਹਾਂਜੀ
ਵੀਰੇ ਫਿਰ 40 ਚੋਂ ਮਾੜਾ ਮੋਟਾ ਮਾਨ ਕਰ ਦਿਓ, ਆਏਗਾ ਇਹਦਾ।
ਵੀਰੇ, ਮਾੜਾ ਮੋਟਾ ਹੀ ਹੋਊਗਾ ਮੇਰਾ ਭਰਾ, ਠੀਕ ਆ।
ਚਲੋ ਠੀਕ ਹੈ ਵੀਰੇ, ਬਾਈ ਦੇ ਤੁਹਾਨੂੰ ਪਤਾ ਅੱਗੇ ਵੀ ਮੁੱਲ ਜਾਇਜ਼ ਹੀ ਹੁੰਦੇ ਨੇ।
ਹੱਥ ਬੰਨ ਕੇ ਬੇਨਤੀ, ਕੋਈ ਜ਼ਿਆਦਾ ਨਾ ਮੇਰਾ ਭਰਾ ਕਰੇ। ਜੇ ਮੁੱਲ ਕਰਾਉਣ ਨੂੰ ਕਰਾਉਣਾ ਇਹਦਾ 45 50 ਵੀ ਕਰ ਦਾਂਗਾ ਮੈਂ, ਠੀਕ ਆ।
ਨਹੀਂ ਨਹੀਂ, ਠੀਕ ਹੈ ਵੀਰੇ।
ਕਿਉਂਕਿ ਆਪਾਂ ਮੁੱਲ ਅਗਲਾ ਕੋਈ ਨਾ, ਕੋਈ ਮਜ਼ਦੂਰ ਮੇਰਾ ਭਰਾ ਕੋਈ ਨਾ, ਸਾਰੇ ਵੈਸੇ ਤਾਂ ਗਰੀਬ ਆ ਨਾ, ਕੋਈ ਬਾਹਲਾ ਹੀ ਹੁੰਦਾ ਨਾ ਵੀ ਚੱਲ ਉਹਦੇ ਬਾਅਦ ਇੰਨੇ ਕੁ ਭਾਅ ਠੀਕ ਆ, ਜਿਹਨੇ ਲੱਖ ਨਹੀਂ ਲਾਣਾ ਹੈਗਾ ਨਾ।
ਹਾਂਜੀ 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 ਹਾਂਜੀ, ਚਲੋ ਸਹੀ ਹੈ ਵੀਰੇ, ਘਰੇ ਦੁੱਧ ਪੀਣ ਨੂੰ ਚੰਗੀ ਹੈਗੀ ਆ।
ਹੁਣ ਲਾ ਕੇ ਆਪਾਂ 70 ਲਾ ਕੇ ਵੀ ਅਗਲੇ ਘਰ 6-7 ਕਿਲੋ ਹੀ ਦਿੰਦੀ ਆ।
ਹਾਂਜੀ ਹਾਂਜੀ,
ਲੱਖ ਲਾ ਲਾ, ਅਗਲੇ ਜਿੰਨੀ ਕੀ ਸੇਵਾ ਉਨੀ ਕੁ ਦੁੱਧ ਦੇਣਾ, ਪਰ ਇਹਨਾਂ ਦੇ 6 ਕਿਲੋ 2 ਟਾਈਮ ਚੋਲੇ, ਕੋਈ 4 ਟਾਈਮ ਚੋਲੇ।
ਠੀਕ ਹੈ ਵੀਰੇ,
ਜੇ 5 ਕਿਲੋ ਵੀ ਰਹਿ ਗਿਆ ਅਗਲਾ ਮੱਝ ਛੱਡ ਜਾਵੇ, ਕਿਰਾਇਆ ਤੇਲ ਦਾ ਦਊਂਗਾ ਮੈਂ, ਠੀਕ ਆ।
ਠੀਕ ਹੈ ਵੀਰੇ, ਠੀਕ ਹੈ, ਚਲੋ ਸਹੀ ਹੈ ਵੀਰੇ, ਸਹੀ ਹੈ ਵੀਰੇ।
ਹਾਂ ਆ ਜਾਓ ਵੀਰੇ।
ਆ ਜਾਓ ਫਿਰ ਗਾਂ ਦਿਖਾਈਏ ਫਿਰ। ਇਹਦੀ ਬਾਈ ਪਹਿਲਾਂ ਡਿਟੇਲ ਦੱਸੋ।
ਵੀਰੇ ਪਹਿਲੇ ਸੂਏ ਸੂਈ ਆ, ਮੂੰਹੋਂ 4 ਦੰਦ ਬੱਚੀ ਆ ਇਹ, ਠੀਕ ਆ।
ਠੀਕ ਹੈ ਵੀਰੇ।
ਥੋੜੇ ਥੋੜੇ ਸਿੰਗ ਆ, ਉਦਾਂ ਸੀਲ ਸਾਊ ਆ, ਠੰਡੀ ਆ ਵੀਰੇ, ਜਿੱਦਾਂ ਮਰਜ਼ੀ ਇਹਨੂੰ, ਇਹ ਕੋਈ ਉਹ ਨਹੀਂ ਹੈਗੀ, ਲੱਤਾਂ ਵਾਲੀ ਨਹੀਂ ਹੈਗੀ।
ਹਾਂਜੀ ਹਾਂਜੀ, ਅੱਛਾ ਠੰਡੀ ਆ ਉੱਦਾਂ ਬਾਈ? ਆਹ ਦੇਖੋ ਇੱਕ ਵਾਰੀ, ਕੱਦ ਚੰਗਾ ਹੈਗਾ।
ਦੇ ਇਹ ਦੇਖ,
ਆਹ ਦੇਖੋ ਇੱਕ ਵਾਰੀ, ਠੰਡੀ ਪੂਰੀ ਆ, ਦੇਖੋ ਜਿੱਦਾਂ ਮਰਜ਼ੀ ਹੈ।
ਜਿਹੜੀ ਸਾਈਡ ਤੋਂ ਮਰਜ਼ੀ ਬਹਿ ਆ,
ਥਣ ਦੇਖੋ, ਕੱਲਾ ਕੱਲਾ ਥਣ ਲੱਗਿਆ ਗੈਪ ਤੇ,
ਦੇ ਹਟ ਪੁੱਤ, ਕੋਈ ਉਹ ਨਹੀਂ ਹੈਗੀ ਬੰਚ ਲੱਤਾਂ ਮਾਰਨ ਵਾਲੇ, ਦੇਖ ਚਾਹੇ ਅੱਗੋਂ ਦੀ ਬਹਿ ਜਾ। ਦੇਖ
ਕ੍ਰੋਸ ਚ ਪੈਂਦੀ ਹੈ। ਇਹਦਾ ਵੀ ਬਾਈ ਮੱਝਾਂ ਵਰਗਾ ਦੁੱਧ ਹੋਊਗਾ।
ਮੈਂ ਕਹਿੰਦਾ ਵੀਰੇ ਫੈੜ ਮੈਂ 2 ਦਿਨ ਹੋ ਗਏ ਇਹਨੂੰ ਮੇਰੇ ਕੋਲ, ਫੈੜ ਦੀ 7-0 ਕੱਲ ਆਈ ਆ ਫੈੜ ਦੀ।
ਠੀਕ ਹੈ, ਠੀਕ ਹੈ, ਸਹੀ ਹੈ ਵੀਰੇ।
ਹਾਂ ਮਗਰ ਬੱਚੀ ਆ ਵੀਰੇ ਇਹਦੇ, ਉਹ ਬੱਚੀ ਆ ਚਿੱਟੀ ਮਗਰ, ਜਿਹੜਾ ਮਰਜ਼ੀ ਚਾਹੇ ਨਿਆਣਾ ਬਹਿ ਕੇ ਚੋ ਲਵੇ ਇਹਨੂੰ।
ਮਗਰ ਬਾਈ ਕੀ ਹੈ ਇਹਦੇ? ਅੱਛਾ ਮਗਰ ਵੱਛੀ ਆ, ਆਰੀ ਵੱਛੀ। ਬਾਈ ਕਿੰਨੇ ਕੁ ਟਾਈਮ ਦੀ ਸੂਈ ਆ?
ਹੋ ਗਏ ਵੀਰੇ 15 ਤੋਂ 20 ਦਿਨ ਹੋ ਗਏ ਸੂਈ ਨੂੰ ਬੰਚਿਆ ਮੈਂ, ਹਜੇ ਬੱਚੀ ਪੱਠੇ ਨਹੀਂ ਖਾਂਦੀ ਵੀਰੇ।
ਚਲੋ ਸਹੀ ਹੈ ਵੀਰੇ, ਸਹੀ ਹੈ, ਸਹੀ ਹੈ ਵੀਰੇ।
ਜਿਹੜਾ ਮਰਜ਼ੀ ਤੁਹਾਨੂੰ ਦੱਸਿਆ, ਚਾਹੇ ਨਿਆਣਾ ਬਹਿ ਕੇ ਚੋ ਲਵੇ।
ਠੰਡੀ ਪੂਰੀ ਹੈਗੀ ਆ, ਬਾਈ ਨੇ ਹੱਥ ਫੇਰ ਕੇ ਦਿਖਾਤਾ।
ਇੱਧਰ ਇੱਧਰ
ਦੇਖੋ ਇੱਕ ਵਾਰੀ ਫਿਰ, ਥਣ ਚਾਰ ਹੀ ਨੇ, ਕੱਲੇ ਕੱਲੇ ਥਣ ਗੈਪ ਤੇ ਨੇ।
ਥਾਂ ਚਾਰ, ਇੱਧਰ ਦੇਖ ਲੈ, ਟੋਕੇ ਆ ਥਣਾਂ ਦੀ ਪਾਸ, ਐਡਾ ਲੰਮਾ ਥਾਣ ਕਹਿੰਦੇ, ਚਵਾਈ ਬਥੇਰੀ ਆ ਬੰਚ, ਚਾਹੇ ਜਿਹੜਾ ਮਰਜ਼ੀ ਚੋਈ ਚੱਲੇ।
ਬਸ ਸਹੀ ਆ, ਸਹੀ ਹੈ, ਸਹੀ ਹੈ, ਠੀਕ ਹੈ ਵੀਰੇ।
ਹਾਂ
ਵੀਰੇ ਇਹ ਵੀ ਬਾਹਰ ਨੂੰ ਤੋਰ ਲਓ ਇੱਕ ਵਾਰੀ।
ਦੁੱਧ ਬਾਈ ਕਿੰਨਾ ਹੈ?
ਦੁੱਧ ਵੰਸ਼ ਵੀਰੇ ਇਹਦੇ ਥੱਲੇ ਇਸ ਟਾਈਮ ਜਿਹੜਾ ਸਹੀ ਦੁੱਧ ਲੀਟਰ ਵਾਲਾ 10 ਕਿਲੋ ਆ।
ਅੱਛਾ, ਦੋ ਟਾਈਮ ਚਾਰ ਟਾਈਮ ਤਸੱਲੀ ਕਰਾ ਦੋਗੇ 10 ਕਿਲੋ ਦੀ?
ਤਸੱਲੀ ਕਰਕੇ ਲੈ ਜੇ ਵੀਰੇ ਅਗਲਾ ਕੋਈ।
ਚਲੋ ਠੀਕ ਆ। ਆ ਦੇਖੋ ਇੱਕ ਵਾਰੀ, ਕ੍ਰੋਸ ਚ ਪੈਂਦੀ ਹੈਗੀ ਆ,
ਕਹਿ ਨੂੰ ਚਾਹੇ ਆ ਜਾ ਬੱਚੀ ਦਾ ਨਾ ਕਰ, ਕਹਿ ਨੂੰ ਚਾਹੇ 11 ਕਿਲੋ ਕਹਿ ਦਵਾਂ,
ਚੰਗੀ ਹੈਗੀ ਆ, ਲੰਬਾਈ ਲੰਬਾਈ ਵੀ ਚੰਗੀ ਹੈ, ਕੱਦ ਵੀ ਚੰਗਾ ਹੈਗਾ।
ਅਗਲਾ ਕੋਈ ਜੱਜਮੈਂਟ ਉਸ ਹਿਸਾਬ ਨਾਲ ਕਰੇ, ਕਿਉਂਕਿ ਟਾਈਮ ਵੀ ਵੰਸ਼ ਮੇਰੇ ਹਿਸਾਬ ਨਾਲ 2 ਵੱਜ ਗਏ ਨਾ, 3 ਵੱਜ ਗਏ, ਕਿਉਂਕਿ ਆਪਣਾ 6 6:30 ਵਜੇ ਦਾ ਚਵਾਈ ਦਾ ਟਾਈਮ ਆ।
ਹਾਂਜੀ ਹਾਂਜੀ, 3 ਵੱਜ ਗਏ ਬਾਈ। ਠੀਕ ਹੈ ਠੀਕ ਹੈ। ਸ਼ਾਮ ਦੀ ਚਵਾਈ ਨੂੰ ਹਲੇ 3 3.5 ਘੰਟੇ ਪਏ ਆ। ਅਡਰ ਦੀ ਜੱਜਮੈਂਟ ਉਸ ਹਿਸਾਬ ਨਾਲ ਲਾਓ। ਬਾਈ ਕਹਿੰਦੇ 10 ਕਿਲੋ ਦੁੱਧ ਹੈਗਾ।
ਸਵੇਰੇ ਵੀ ਆਪਾਂ 7 7:30 ਵਜੇ ਚੋਈ ਦੀਆਂ।
ਠੀਕ ਹੈ ਵੀਰੇ, ਚੰਗੀ ਹੈਗੀ ਆ। ਬਾਈ ਇਹਦਾ ਕੀ ਮੁੱਲ ਕਰਦੇ ਹੋ?
ਮੁੱਲ ਵੰਸ਼ ਆਪਾਂ ਇਹਦਾ ਵੀ ਤੋਕੜਾਂ ਵਾਲਾ ਹੀ ਕਰ ਦੇਣਾ, ਉਹਨੇ ਦੀ ਅਗਲਾ ਤੋਕੜ ਵੀ ਨਹੀਂ ਦੇਣਾ ਜਿੰਨੇ ਦੀ ਆਪਾਂ ਤਾਜ਼ੀ ਦੇ ਦੇਣੀ ਅੱਜ।
ਠੀਕ ਹੈ ਠੀਕ ਹੈ ਵੀਰੇ,
28,000 ਰੁਪਈਆ।
ਚਲੋ ਸਹੀ ਹੈ। ਬਾਕੀ ਮਾੜਾ ਮੋਟਾ ਬਾਈ ਮਾਨ ਕਰ ਦਿਓ,
ਉਹ ਫਿਰ ਯਾਰ ਤੈਨੂੰ ਪਤਾ ਮਾਨ ਵੀਰੇ ਇੰਨਾ ਨਹੀਂ ਹੋਊਗਾ, ਬਸ 5-700 ਹਜ਼ਾਰ ਦਾ ਇੱਧਰ ਉੱਧਰ ਹੁੰਦਾ, ਤੈਨੂੰ ਪਤਾ ਹੀ ਆਪਣੇ ਸੌਦਿਆਂ 'ਚ।
ਛੋਟ ਹੀ ਕਰ ਦਿਓ। ਚਲੋ ਬਸ ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਜੀ।
ਆਪਾਂ ਇਹ ਨਹੀਂ ਜੇ ਮੰਗ ਲਿਆ 35 ਤੇ ਦੇ ਦੇਣੀ ਆਪਾਂ 25 ਦੀ।
ਨਹੀਂ ਨਹੀਂ, ਸਹੀ ਹੈ ਵੀਰੇ,
ਮੇਰਾ ਕਦੇ ਵੀ ਕੋਈ ਵੀ ਸੌਦਾ ਕੱਢ ਕੇ ਦੇਖ ਲਈ, ਆਪਾਂ ਜਿੱਥੋਂ ਲੈਨੇ ਵੀ ਆਪਾਂ ਉਸ ਹਿਸਾਬ ਨਾਲ ਅਗਲਾ ਮੁੱਲ ਜਾਇਜ਼ ਕਰਕੇ ਲਈਦੇ ਆ।
ਠੀਕ ਹੈ ਵੀਰੇ, ਠੀਕ ਹੈ। ਆ ਟਾਈਮ ਤੁਸੀਂ ਦੇਖ ਸਕਦੇ ਹੈਗੇ ਹੋ, 3 ਵਜੇ ਨੇ।
ਬਾਕੀ ਸੀਲ ਦੀ ਆਪਣੀ ਗਰੰਟੀ ਆ, ਚਾਹੇ ਨਿਆਣੇ ਬਹਿ ਕੇ ਚੋਈ ਚੱਲਣ, ਠੀਕ ਆ, ਤੁਹਾਡੇ ਸਾਹਮਣੇ ਹੀ ਆ, ਜਿਹੜਾ ਮਰਜ਼ੀ ਦੇਖ ਲੈ ਚੋਈ ਚੱਲੇ ਕੋਈ, ਇਹ ਦੇਖ ਲੈ, ਇਹ ਦੇਖ, ਜਿਹੜਾ ਮਰਜ਼ੀ ਚੋਈ ਚੱਲੇ।
ਠੀਕ ਹੈ, ਹਾਂਜੀ ਹਾਂਜੀ, ਸਹੀ ਹੈ ਵੀਰੇ। ਸ਼ਾਮ ਦੀ ਚਵਾਈ ਨੂੰ ਹਲੇ 3 3.5 ਘੰਟੇ ਪਏ। ਅਡਰ ਦੀ ਜੱਜਮੈਂਟ ਉਸ ਹਿਸਾਬ ਨਾਲ ਲਾਓ। ਆ ਦੇਖੋ, ਠੰਡੀ ਪੂਰੀ ਹੈਗੀ ਆ, ਮਗਰ ਵੱਛੀ ਹੈਗੀ ਆ।
ਹਾਂ ਮਗਰ ਬੱਚੀ ਆ।
28,000 ਚ ਬਾਈ ਕਹਿੰਦਾ ਛੋਟ ਹੀ ਹੋਊਗੀ। ਬਾਈ ਆ ਜਾਓ ਫਿਰ ਲਾਸਟ ਗਾਂ ਦਿਖਾਈਏ।
ਆਇਆ ਬੱਚੇ ਇੱਧਰ ਆਇਆ
ਆ ਦੇਖੋ ਇੱਕ ਵਾਰੀ ਗਾਂ, ਕੱਦ ਵਜਨ ਦੇਖੋ ਗਾਂ ਦਾ ਪੂਰਾ ਚੰਗਾ ਹੈਗਾ, ਲੰਬਾਈ ਲੰਬੀ ਪੂਰੀ ਹੈਗੀ ਆ।
ਫੁੱਲ।
ਵੀਰੇ ਇਹਦੀ ਡਿਟੇਲ ਦੱਸੋ।
ਵੰਸ਼ ਇਹ ਗਾਂ ਨਾ ਆਪਾਂ ਪਿੰਡੋਂ ਹੀ ਲਈ ਆ, ਝੂਠ ਨਹੀਂ ਮਾਰਨਾ, ਠੀਕ ਆ।
ਠੀਕ ਹੈ ਵੀਰੇ,
ਇਹ ਗਾਂ ਦੂਜੇ ਸੂਏ ਓਰੀਜਨਲ ਦੂਜੇ ਸੂਏ ਗਾਂ ਸੁੰਦੀ ਆ, ਠੀਕ ਆ।
ਠੀਕ ਹੈ ਠੀਕ ਹੈ,
ਪਲੂਨ ਨੇ ਦੁੱਧ ਦਿੱਤਾ ਹੋਇਆ 18 ਤੋਂ ਪਲੱਸ।
ਸਹੀ ਹੈ ਵੀਰੇ,
ਹਜੇ ਇਹਦੇ ਦਿਨ ਪਏ ਆ, ਮਾਲਕ ਕਹਿੰਦਾ 10 ਦਿਨ ਪਏ ਆ, ਚਲੋ ਆਪਾਂ 5-7 ਦਿਨ ਮੰਨ ਕੇ ਲਈ ਆ, ਕਈ ਵਾਰੀ ਗਰਮੀ ਦਾ ਟਾਈਮ ਇੱਧਰ ਉੱਧਰ ਹੋ ਹੀ ਜਾਂਦਾ, ਠੀਕ ਹੈ ਨਾ।
ਠੀਕ ਹੈ ਠੀਕ ਹੈ ਵੀਰੇ। ਉੱਦਾਂ ਬਈ ਚੰਗੀ ਪੂਰੀ ਹੈ, ਕੱਦ ਵਜਨ ਚੰਗਾ ਹੈਗਾ।
ਪੂਰੀ ਮੈਂ ਕਹਿੰਦਾ ਦੇਖ ਵੰਸ਼,
ਆ ਦੇਖੋ ਇੱਕ ਵਾਰੀ, ਆ ਦੇਖੋ ਇੱਕ ਵਾਰੀ, ਅਡਰ ਦੀ ਜੱਜਮੈਂਟ ਉਸ ਹਿਸਾਬ ਨਾਲ ਲਓ। ਇਹਨੇ 5-7 ਦਿਨਾਂ ਨੂੰ ਪੂਰੀਆਂ ਵਲ ਢਿੱਲਾਂ ਕੱਢ ਕੇ ਸੂਣਾ।
ਹੈਲੋ
ਥਣ ਦੇਖੋ ਚੰਗਾ, ਕੱਲਾ ਕੱਲਾ ਥਣ ਲੱਗਾ ਹੋਇਆ ਪੂਰੇ ਗੈਪ ਤੇ।
ਦੇਖ,
ਆ ਦੇਖੋ ਬਾਈ, ਠੰਡੀ ਪੂਰੀ ਆ।
ਮੈਂ ਕਹਿੰਦਾ ਦੇਖ ਇੱਧਰ ਦੇਖ ਲੈ, ਹਜੇ ਬੜੀ ਝੋਲੀ ਪਈ, ਦੇਖ ਪਿੱਛੇ ਜਿੰਨਾ ਅੱਗੇ ਨੂੰ ਲੇਵਾ ਉਨਾ ਪਿੱਛੇ ਨੂੰ ਆਉਣਾ।
ਆ ਦੇਖੋ, ਜਿੱਦਾਂ ਮਰਜ਼ੀ ਹੱਥ ਫੇਰੋ। ਆ ਦੇਖੋ, ਪੂਰੀਆਂ ਵਲ ਢਿੱਲਾਂ ਕੱਢ ਕੇ ਸੂਣਾ ਇਹਨੇ 5-7 ਦਿਨਾਂ ਨੂੰ, 10 ਕੁ ਦਿਨਾਂ ਨੂੰ ਪੂਰੀਆਂ ਵਲ।
ਹਜੇ 10 ਦਿਨ ਪਏ ਆ, ਹਜੇ ਤਾਂ ਪਤਾ ਵੀ ਨਹੀਂ, ਦੇਖ ਲੈ ਉੱਤੋਂ ਵੀ ਬੜੀ ਵੀ ਨਹੀਂ ਪਤਾ ਹੈਗਾ ਵੀ ਕਦੋਂ ਸੁੰਦੀ ਕਦੋਂ ਨਹੀਂ।
ਹਾਂ ਸਹੀ ਹੈ, ਸਹੀ ਹੈ ਵੀਰੇ। ਆ ਦੇਖੋ ਇੱਕ ਵਾਰੀ ਪਿੱਠ ਪੁੱਠ ਦੇਖੋ ਇਹਦੀ, ਕੱਦ ਵਜਨ ਚੰਗਾ ਹੈਗਾ।
ਆਪਾਂ ਨਵਾਈਆਂ ਨੂੰ ਵੀ ਨਹੀਂ ਹੈ ਬਾਕੀ, ਹੈ ਨਾ। ਦੇਖ ਲੈ ਫੁੱਲ ਵੱਡੀ ਗਾਂ
ਆ ਬਾਈ ਦੇ ਨਾਲ ਇੱਕ ਵਾਰ ਜੱਜਮੈਂਟ ਲਾਓ ਕੱਦ ਦੀ, ਕੱਦ ਵਜਨ ਚੰਗਾ। ਬਾਈ ਇੱਕ ਵਾਰ ਮੂੰਹ ਇੱਧਰ ਕਰਿਓ, ਫੇਸ ਬਿਊਟੀ ਦਿਖਾਈਏ।
ਹੈ, ਦੇਖ ਲਾ
ਆ ਫੇਸ ਬਿਊਟੀ ਦੇਖੋ ਇੱਕ ਵਾਰੀ, ਪਿਓਰ HF breed ਚ ਪੈਂਦੀ ਹੈਗੀ ਆ, ਚੰਗੀ ਹੈਗੀ ਆ ਗਾਂ।
ਹਜੇ 6 ਦਿਨ ਦੀ ਆ।
ਆ ਦੇਖੋ ਹਲੇ ਛਿੱਗੀ ਹੈਗੀ ਆ ਬਾਈ ਕਹਿੰਦਾ ਮੂੰਹ। ਬਾਈ ਕਿੰਨਾ ਕੁ ਦੁੱਧ ਪਾ ਜੂਗੀ ਤੁਹਾਡੇ ਹਿਸਾਬ ਨਾਲ ਫਿਰ?
ਮੇਰੇ ਹਿਸਾਬ ਆਪਾਂ ਜ਼ਿਆਦਾ ਨਹੀਂ ਕਹਿਣਾ, ਠੀਕ ਆ।
ਆਪਣੇ ਤੋਂ ਕੋਈ ਅਗਲਾ ਸੌਦਾ ਵੀ ਕਰ ਲੇ, ਆਪਾਂ ਲਾਈਵ ਚਵਾ ਕੇ ਦੇਵਾਂਗੇ, ਤੈਨੂੰ ਦੱਸਤਾ 20 ਲੀਟਰ ਨਾਰਮਲ ਚਵਾ ਦਾਂਗੇ, ਕਿਉਂਕਿ ਆਪਾਂ ਜ਼ਿਆਦਾ ਨਹੀਂ, ਪੂਰੀ ਫੁੱਲ ਬਰੀਡ ਦੀ ਆ, ਕੋਈ ਇਹ ਨਹੀਂ ਹੈਗਾ ਦੋਗਲੇ ਅੰਗਾਂ ਦੀ, ਥਣਾਂ ਦੀ ਗਾਰੰਟੀ ਆਪਣੀ, ਕੋਈ ਸ਼ਰਲਾ ਛਿੱਟਾ ਹੋਵੇ, ਕੋਈ ਥਣ ਵੱਧ ਘੱਟ ਹੋਵੇ, ਠੀਕ ਆ, ਵੀਡੀਓ ਸਬੂਤ ਅਗਲਾ ਇੱਥੇ ਬਣ ਜਾਵੇ ਆਪਣੇ ਘਰੇ, ਠੀਕ ਆ।
ਠੀਕ ਹੈ। ਦੇ ਦੂਗੀ ਬਾਈ, ਦੇ ਦੂਗੀ ਜਿੰਨਾ ਕੱਦ ਵਜਨ ਹੈ, ਬਰੀਡ ਵੀ ਹੈਗੀ ਆ। ਹਾਂਜੀ ਹਾਂਜੀ, ਸਹੀ ਹੈ ਵੀਰੇ, ਸਹੀ ਹੈ। ਬਸ ਠੀਕ ਹੈ ਵੀਰੇ, ਠੀਕ ਹੈ।
ਕੋਈ ਥਣ 'ਚ ਪਸਵਾ ਘੱਟ ਹੋਵੇ, ਕੋਈ ਥਣ 'ਚ ਸ਼ਰਲਾ ਛਿੱਟਾ ਹੋਵੇ, ਥਣ ਵੱਧ ਘੱਟ ਹੋਵੇ, ਕੋਈ ਥਣ 'ਚ ਨਾੜ ਹੋਵੇ, ਗੱਠ ਹੋਵੇ, ਭਾਰ ਮਾਰਦੀ ਹੋਵੇ, ਸੱਪਲ ਹੋਵੇ, ਝੂਲਦੀ ਹੋਵੇ, ਸਾਰੀ ਗਾਰੰਟੀ ਆਪਣੀ ਆ, ਠੀਕ ਆ।
ਹਾਂਜੀ, ਠੀਕ ਹੈ, ਸਹੀ ਹੈ। ਮੈਂ ਹਰ ਤਰ੍ਹਾਂ ਦੀ ਗਾਰੰਟੀ ਹੈਗੀ ਆ। ਬਸ ਠੀਕ ਹੈ, ਸਾਰੀ ਗਾਰੰਟੀ ਬਾਈ ਨੇ ਲਿੱਤੀ ਆ।
ਦੁੱਧ ਆਪਾਂ ਜੇ ਚੋ ਕੇ ਲਊਗਾ, ਆਪਾਂ ਚਬਾ ਕੇ ਦੇਵਾਂਗੇ ਦੁੱਧ ਅਗਲੇ ਦੀ ਸੇਵਾ ਦਾ।
ਠੀਕ ਹੈ ਵੀਰੇ,
ਜੇ ਅਗਲਾ ਜਾ ਕੇ ਕੁਛ ਪਾਊਗਾ ਨਾ ਵੀਰੇ, ਫਿਰ ਦੁੱਧ ਦਾ ਕੋਈ ਆ।
ਉਹਦਾ ਚੰਗੀ ਹੈ ਵੀਰੇ, ਜਾਤ ਨਸਲ ਦੀ ਹੈਗੀ ਆ, 20 ਕਿਲੋ ਤੱਕ ਦੁੱਧ ਆਰਾਮ ਨਾਲ ਪਾ ਜਾਊਗੀ। ਬਾਈ ਤੋਰ ਲਓ ਫਿਰ ਇੱਕ ਵਾਰੀ ਬਾਹਰ ਨੂੰ।
ਆਇਆ ਬੰਚ
ਚੰਗੀ ਹੈਗੀ ਹੈਗਾ, ਕੱਦ ਵਜਨ ਪੂਰਾ ਚੰਗਾ ਹੈਗਾ।
ਗਾਂ ਤੋਂ ਵੀਰੇ ਬੰਚ ਬੈਠਾ ਨਹੀਂ ਹੋਣਾ, ਜਦ ਤਿਆਰ ਹੋਣੀ ਦੇਖੀ ਇਹ।
ਫੇਸ ਬਿਊਟੀ ਦੇਖੋ ਇੱਕ ਵਾਰੀ, ਲੰਬਾਈ ਲੰਬੂਈ ਦੇਖੋ, ਕੱਦ ਵਜਨ ਵੀ ਗਾਂ ਦਾ ਚੰਗਾ, ਸੰਭੀ ਵਾਲੀ ਵੀ ਗਾਂ ਚੰਗੀ ਹੈਗੀ ਆ। ਹਲੇ 8-10 ਦਿਨ ਪਏ ਨੇ, 8-10 ਦਿਨਾਂ ਨੂੰ ਪੂਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ ਗਾਂ ਨੇ।
ਦੇਖ ਪਿੱਛੋਂ ਦਿਖਾ,
ਆ ਦੇਖੋ ਥਣ, ਕੱਲਾ ਕੱਲਾ ਥਣ ਗੈਪ ਤੇ ਲੱਗਾ ਹੋਇਆ। ਕੱਦ ਵਜਨ ਗਾਂ ਦਾ ਚੰਗਾ ਹੈਗਾ,
ਛੋਟੀ ਮੰਨ ਕੇ ਨਾ ਕੋਈ ਆਵੇ,
ਫੇਸ ਬਿਊਟੀ ਵੀ ਚੰਗੀ ਆ, ਚੰਗੀ ਹੈਗੀ ਆ ਗਾਂ। ਦੂਜੇ ਸੂਏ ਸੂਣਾ ਹੈਗਾ, 20 ਕਿਲੋ ਤੱਕ ਬਾਈ ਕਹਿੰਦਾ ਦੁੱਧ ਆਰਾਮ ਨਾਲ ਕਰ ਜੂਗੀ, ਬਾਕੀ ਦੁੱਧ ਸੇਵਾ ਦਾ ਹੈਗਾ।
ਕਿਉਂਕਿ ਆਪਾਂ ਕੋਈ ਬਾਹਰੋਂ ਨਹੀਂ ਲਈ, ਪਿੰਡੋਂ ਹੀ ਲਈ ਹੋਈ ਗਾਂ।
ਠੀਕ ਹੈ ਵੀਰੇ,
ਆਪਣਾ ਮੁੰਡਾ ਯਾਰ ਦੋਸਤੀ ਭਰਾ ਹੀ ਆਪਣਾ, ਉਹਦੇ ਤੋਂ ਗਾਂ ਲਈ ਹੋਈ ਆਪਾਂ ਇਹ।
ਠੀਕ ਹੈ ਵੀਰੇ। ਵੀਰੇ ਇਹਦਾ ਫਿਰ ਮੁੱਲ ਕੀ ਕਰਦੇ ਹੋ?
ਮੁੱਲ ਇਹਦਾ ਵੀ ਅੱਜ ਆਪਾਂ ਤੋਹਫਾ ਹੀ ਦੇਣਾ ਬਾਈਆਂ ਨੂੰ, ਨਹੀਂ ਤੇ ਐਡੀਆਂ ਬੜੀਆਂ ਲੋਕੀ ਲੱਖ ਲੱਖ ਵੀ 85-85 ਹਜ਼ਾਰ ਵੀ ਮੰਗੀ ਜਾਂਦੇ ਆ, ਠੀਕ ਆ।
ਠੀਕ ਹੈ, ਸਹੀ ਹੈ, ਸਹੀ ਹੈ ਵੀਰੇ, ਸਹੀ ਹੈ, ਸਹੀ ਹੈ ਵੀਰੇ,
ਆਪਾਂ ਰੋਜ਼ ਵੇਚਣੇ ਹੀ ਆ, ਪਰ ਆਪਾਂ ਮੁੱਲ ਹੀ ਉਸ ਹਿਸਾਬ ਨਾਲ ਕਰੀਦਾ। ਅਗਲੇ ਚਲੋ ਜੇ ਵੀਡੀਓ ਬਣਾਉਣ ਦਾ ਮਕਸਦ ਹੀ ਇਹੀ ਹੁੰਦਾ, ਜੇ ਮੁੱਲ ਜਾਇਜ਼ ਹੋਣ, ਲੋਕਾਂ ਨੂੰ ਪਤਾ ਲੱਗੇ ਵੀ ਡੰਗਰ ਕੀ ਭਾਅ ਦਾ ਵਿਕ ਰਿਹਾ, ਹਨਾ।
ਸਹੀ ਹੈ ਵੀਰੇ, ਸਹੀ ਹੈ।
ਕੋਈ ਇਹ ਨਹੀਂ ਜ਼ਰੂਰੀ ਹੈ ਨਹੀਂ ਆਪਾਂ ਡੰਗਰ ਹੀ ਵੇਚਣੇ ਆ। ਹੁਣ ਜੇ ਆਪਾਂ ਅਗਲਾ ਵੀਡੀਓ ਦੇਖਦਾ ਕੋਈ ਵੀ ਮੇਰਾ ਭਰਾ ਚਲੋ ਵੇਖਦਾ ਵੀਡੀਓ ਹਨਾ, ਪਤਾ ਲੱਗ ਜਾਂਦਾ ਉਹਨੂੰ ਵੀ ਕਿੰਨੇ ਕੀ ਭਾਅ ਦੇ ਡੰਗਰ ਆ ਸਾਡੇ, ਕੀ ਹਿਸਾਬ ਕਿਤਾਬ ਹਨਾ।
ਹਾਂਜੀ ਹਾਂਜੀ ਵੀਰੇ, ਹਾਂਜੀ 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 ਵੀਰੇ, ਹਾਂਜੀ,
ਜੇ ਆਪਾਂ ਲੱਖ ਲੱਖ ਵਾਲੀ ਚੀਜ਼ ਮੰਗੀ ਜਾਵਾਂਗੇ ਵੀਰੇ, ਬੁੱਟ ਬੰਦੇ ਤਾਂ ਘਰੇਲੂ ਤਾਂ ਆਪੇ ਲੱਖ ਮੰਗਣਗੇ, ਠੀਕ ਆ।
ਉਹ ਤਾਂ ਹੈ ਹੀ ਹੈ ਵੀਰੇ।
ਜੇ ਆਪਾਂ ਹਿਸਾਬ ਨਾਲ ਦੇਵਾਂਗੇ ਪਸ਼ੂ, ਅਗਲਿਆਂ ਨੂੰ ਪਤਾ ਲੱਗੂਗਾ ਮਾਲ ਮੁੱਲ ਕੀ ਲੱਗਦਾ ਕੀ ਨਹੀਂ ਲੱਗਦਾ, ਠੀਕ ਹੈ ਨਾ।
ਠੀਕ ਹੈ, ਸਹੀ ਹੈ ਵੀਰੇ। ਹੁਣ ਕੀ ਮੁੱਲ ਕਰਦੇ ਹੋ?
ਮੁੱਲ ਵੀਰੇ ਵੰਸ਼ ਆਪਾਂ ਜਸੀਆਂ ਨੂੰ 65,000 ਰੁਪਈਆ ਵੜੀ ਦਾ ਤੋਹਫਾ ਹੀ ਆ, ਜਿਹੜਾ ਮਰਜ਼ੀ ਲੈ ਜਾਵੇ, ਠੀਕ ਆ।
ਚਲੋ ਸਹੀ ਹੈ ਵੀਰੇ, ਤੋਹਫਾ ਹੀ ਹੈ, ਚੰਗੀ ਹੈਗੀ ਹੈ, ਕੱਦ ਵਜਨ ਵੀ ਪੂਰਾ ਹੈਗਾ, 65,000।
ਹਰੇਕ ਪਾਸੇ ਦੀ ਗਾਰੰਟੀ ਆ, ਠੀਕ ਆ।
ਸਹੀ ਹੈ ਵੀਰੇ, ਸਹੀ ਹੈ।
ਦੁੱਧ ਅਗਲੇ ਦੀ ਸੇਵਾ, ਜੇ ਆਪਣੇ ਕੋਲ ਕੋਈ ਸਾਈ ਪਾ ਦੇ ਫਿਰ ਮੁੱਲ ਉਸ ਹਿਸਾਬ ਨਾਲ ਹੋਊਗਾ, ਜੇ ਕਿਸੇ ਨੇ 20 ਕਿਲੋ ਚੋ ਕੇ ਲੈਣਾ ਫਿਰ ਆਪਾਂ ਉਸ ਹਿਸਾਬ ਨਾਲ ਮੁੱਲ ਕਰ ਲਾਂਗੇ, ਠੀਕ ਆ।
ਹਾਂਜੀ, ਚਲੋ ਠੀਕ ਹੈ, ਠੀਕ ਹੈ। ਅੱਜ ਦਾ ਮੁੱਲ ਬਾਈ 65,000 ਹੈਗਾ।
ਅੱਜ ਦਾ ਮੁੱਲ 65,000 ਆ, ਯਾਨੀ ਕਿ ਜਿਸ ਤੱਕ ਸੂੰਦੀ ਨਹੀਂ, ਜਦੋਂ ਸੂਗੀ, ਜਦੋਂ ਬੱਚਾ ਧਰਤਾ ਉਹਦੇ ਮੁੱਲ ਹੋਰ ਹੋਊਗਾ ਇਹਦਾ 5-7 ਦਿਨਾਂ ਨੂੰ, ਠੀਕ ਆ।
ਠੀਕ ਹੈ, ਠੀਕ ਹੈ ਵੀਰੇ। ਹਾਂਜੀ ਹਾਂਜੀ, ਠੀਕ ਹੈ ਵੀਰੇ, ਠੀਕ ਆ, ਚੰਗੀ ਹੈਗੀ ਆ।
ਬਾਕੀ ਤਿੰਨੇ ਡੰਗਰਾਂ ਦੀ ਆਪਣੀ ਭਾਰ ਪਿੱਛੇ ਦੀ ਗਾਰੰਟੀ, ਕੋਈ ਸੱਪਲ, ਕੋਈ ਝੂਲ, ਕੋਈ ਥਣਾ ਚ ਨੁਕਸ ਹੋਵੇ, ਆਪਾਂ ਬੈਠੇ ਆ, ਠੀਕ ਆ।
ਹਾਂਜੀ ਹਾਂਜੀ, ਸਹੀ ਹੈ ਵੀਰੇ, ਹਰ ਤਰ੍ਹਾਂ ਦੀ ਗਾਰੰਟੀ ਹੈ ਤਿੰਨਾਂ ਦੀ।
ਹਾਂ,
ਠੀਕ ਹੈ, ਜਿਸ ਕੀ ਹਾਂਜੀ
ਤਸੱਲੀ ਕਰਕੇ ਲੈ ਜਾਵੇ ਯਾਰ ਮੇਰਾ ਭਰਾ ਕੋਈ ਹਨਾ, ਵੀ ਚਲੋ ਹੁਣ ਫਰੋਡ ਕੰਮ ਉਹ ਚੱਲ ਰਿਹਾ ਹਨਾ ਵੀਰੇ, ਬੇਫਿਕਰ ਹੋ ਕੇ ਆਵੇ ਹਨਾ, ਰਹਿਣ ਦਾ ਵੀ ਪ੍ਰਬੰਧ ਹਨਾ, ਰੋਟੀ ਖਾਣ ਦਾ ਸਾਰਾ ਕੁਝ ਆਪਣੇ ਵੱਲੋਂ ਹੈਗਾ, ਠੀਕ ਆ ਨਹੀਂ।
ਹਾਂਜੀ ਹਾਂਜੀ ਵੀਰੇ, ਨਹੀਂ ਸਹੀ ਹੈ ਵੀਰੇ। ਹੁਣ ਬਾਈ ਦੇ ਘਰੋਂ ਬੜੀਆਂ ਵੀਡੀਓ ਬਣਾਤੀਆਂ ਹੈਗੀਆਂ।
ਤੈਨੂੰ ਪਤਾ ਹੀ ਹੈ ਬਾਈ ਆਪਣੇ ਘਰੋਂ ਕੜੋ ਨਹੀਂ, ਮੈਂ 15 ਤੋਂ 20 ਵੀਡੀਓ ਬਣ ਗਈਆਂ, ਠੀਕ ਆ।
ਸਹੀ ਹੈ, ਹਾਂਜੀ ਹਾਂਜੀ ਵੀਰੇ, ਸਹੀ ਹੈ।
ਚਲੋ ਆਪਣੇ ਤੇ ਬਾਬੇ ਨਾਨਕ ਦੀ ਕਿਰਪਾ ਹਨਾ, ਜੇ ਕੰਮ ਸਾਫ ਸੁਥਰਾ ਆਪਣੀਆਂ ਵਿਕੀ ਜਾਂਦੀਆਂ ਵੰਚ ਲੋਕੀ ਹਨਾ।
ਚਲੋ ਚੰਗੀ ਗੱਲ ਹੈ ਵੀਰੇ।
ਚਲੋ ਆਪਾਂ ਮਾਣ ਨਾਲ ਕਹਿੰਦੇ ਨੇ ਹਨਾ ਵੀ ਜਿਹੜੇ ਜਿਹੜੇ ਕਰਦੇ ਆ ਨਾ ਵੀ ਝੂਠ ਦਾ ਕੰਮ, ਮਹੀਨੇ ਦੀਆਂ 5-5 6-6 ਵੇਚਦੇ ਆ ਤੇ ਆਪਣੀਆਂ ਇੱਕ ਦਿਨ ਦੀਆਂ ਵਿਕਦੀਆਂ 5-5 6-6, ਕਈ ਵਾਰੀ 10 ਵੀ ਵੇਚੀਆਂ ਆਪਾਂ ਇੰਨੀ ਕੁ ਉਮਰ ਦੇ ਵਿੱਚ।
ਹਾਂਜੀ ਹਾਂਜੀ, ਠੀਕ ਹੈ, ਚਲੋ ਚੰਗੀ ਗੱਲ ਹੈ ਵੀਰੇ, ਚੰਗੀ ਗੱਲ ਹੈ ਵੀਰੇ,
ਚਲੋ ਬਾਬੇ ਨਾਨਕ ਨੇ ਰੋਟੀ ਦਿੱਤੀ, ਆਪਾਂ ਸਚਾਈ ਤੇ ਕੰਮ ਕਰਨੇ ਆ, ਠੀਕ ਆ।
ਚੰਗੀ ਗੱਲ ਹੈ ਵੀਰੇ, ਚੰਗੀ ਗੱਲ ਹੈ,
ਬਾਕੀ ਅਗਲਾ ਤਸੱਲੀ ਕਰੇ, ਕੋਲ ਅੱਖਾਂ ਨਾਲ ਆ ਕੇ ਦੇਖੇ ਹਨਾ, ਤਸੱਲੀ ਕਰਕੇ ਲੈ ਜਾਵੇ।
ਸਹੀ ਹੈ। ਜਿਸ ਕਿਸੇ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।